ਦੋਸਤੋ, ਅੱਜ ਕੱਲ੍ਹ ਵੀ ਤੁਸੀਂ punjab ਵਿੱਚ ਦੇਖਿਆ ਹੋਣਾ ਕਿ ਬਹੁਤ ਲੋਕਾਂ ਵੱਲੋਂ ਆਪਣੇ ਨਾਵਾਂ ਦੇ ਨਾਲ ਜੈਲਦਾਰ, ਲੰਬੜਦਾਰ, ਸਫੈਦਪੋਸ਼, ਜਾਗੀਰਦਾਰ ਵਰਗੇ ਸ਼ਬਦ ਲਗਾਏ ਜਾਂਦੇ ਹਨ। ਕੌਣ ਹੁੰਦੇ ਸਨ ਇਹ ਜੈਲਦਾਰ, ਕੁਰਸੀ ਨਸ਼ੀਨ, ਸਫੈਦਪੋਸ਼ ਲੋਕ? ਕੀ ਹੈ ਇਹਨਾਂ ਦਾ ਇਤਿਹਾਸ? ਕਿਵੇਂ ਇਹ ਲੋਕਾਂ ਦੇ ਸਿਰ ਤੇ ਅੰਗਰੇਜ਼ਾਂ ਨੇ ਭਾਰਤ ਉੱਤੇ ਦੋ ਸੌ ਸਾਲ ਰਾਜ ਕੀਤਾ? ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹਨਾਂ ਲੋਕਾਂ ਦੀ ਅਸਲੀਅਤ ਦੱਸਾਂਗੇ ਤੇ ਨਾਲ ਹੀ ਦੱਸਾਂਗੇ ਇਹਨਾਂ ਦੀਆਂ punjab ਨਾਲ ਕੀਤੀਆਂ ਗੱਦਾਰੀਆਂ ਬਾਰੇ ਤੇ ਇਹਨਾਂ ਦੀਆਂ ਗੱਦਾਰੀਆਂ ਦੇ ਬਦਲੇ ਫਿਰ ਬੱਬਰਾਂ ਨੇ ਇਹਨਾਂ ਕੋਲੋਂ ਕਿਵੇਂ ਲਏ ਸਨ। ਸਾਰਾ ਕੁਝ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇਹ ਲੋਕ ਅੰਗਰੇਜ਼ਾਂ ਨਾਲੋਂ ਵੀ ਵੱਧ ਖਤਰਨਾਕ ਹੁੰਦੇ ਸਨ। ਤੁਸੀਂ ਇਹ ਗੱਲ ਤਾਂ ਸਾਰੇ ਹੀ ਜਾਣਦੇ ਹੋ ਕਿ ਅੰਗਰੇਜ਼ਾਂ ਨੇ ਭਾਰਤ ਉੱਤੇ ਪੂਰੇ ਦੋ ਸੌ ਸਾਲ ਰਾਜ ਕੀਤਾ, ਪਰ ਇਸ ਦੇ ਪਿੱਛੇ ਸਭ ਤੋਂ ਵੱਡਾ ਸਵਾਲ ਇੱਥੇ ਖੜਾ ਹੁੰਦਾ ਕਿ ਕੋਈ ਦੂਸਰੇ ਦੇਸ਼ ਦਾ ਬੰਦਾ ਕਿਵੇਂ ਇੱਕ ਬੇਗਾਨੇ ਮੁਲਕ ਵਿੱਚ ਆ ਕੇ ਉਸ ਦੇਸ਼ ਨੂੰ ਗੁਲਾਮ ਬਣਾ ਸਕਦਾ ਹੈ, ਜਿੰਨਾ ਚਿਰ ਗੁਲਾਮ ਦੇਸ਼ ਦੇ ਕੁਝ ਗੱਦਾਰ ਆਪਣੇ ਦੇਸ਼ ਨਾਲ ਗੱਦਾਰੀ ਕਰਕੇ ਰਾਜ ਕਰਨ ਵਾਲਿਆਂ ਦੇ ਹੱਕ ਵਿੱਚ ਨਾ ਭੁਗਤਣ। ਇਹ ਸਾਰੇ ਦੇ ਸਾਰੇ ਜੈਲਦਾਰ, ਜਾਗੀਰਦਾਰ, ਕੁਰਸੀ ਨਸ਼ੀਨ, ਸਫੈਦਪੋਸ਼ ਇਹੀ ਉਹ ਗੱਦਾਰ ਸਨ ਜੋ ਅੰਗਰੇਜ਼ਾਂ ਨੇ ਆਪਣੇ ਟਾਊਟ ਬਣਾ ਕੇ ਪਿੰਡਾਂ ਵਿੱਚ ਛੱਡੇ ਹੋਏ ਸਨ, ਜੋ ਜੁੱਤੀ ਤਾਂ ਅੰਗਰੇਜ਼ਾਂ ਦੀ ਚੱਟਦੇ ਸਨ ਪਰ ਰਹਿੰਦੇ ਆਮ ਲੋਕਾਂ ਵਿੱਚ ਸਨ, ਆਮ ਪਿੰਡਾਂ ਸ਼ਹਿਰਾਂ ਵਿੱਚ ਰਹਿੰਦੇ ਸਨ। punjab ਨਾਲ ਗੱਦਾਰੀ ਕਰਨ ਦੇ ਬਦਲੇ ਅੰਗਰੇਜ਼ਾਂ ਵੱਲੋਂ ਇਹਨਾਂ ਲੋਕਾਂ ਨੂੰ ਖਿਤਾਬ ਦਿੱਤੇ ਜਾਂਦੇ ਸਨ। ਇਸੇ ਕਾਰਨਾਂ ਕਰਕੇ ਅੰਗਰੇਜ਼ਾਂ ਨੇ ਇੰਨਾ ਲੰਮਾ ਸਮਾਂ ਦੇਸ਼ ਨੂੰ ਗੁਲਾਮ ਬਣਾ ਕੇ ਰੱਖਿਆ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਜੈਲਦਾਰਾਂ ਦੀ, ਤਾਂ ਅੰਗਰੇਜ਼ਾਂ ਨੇ punjab ਦਾ ਮੁੱਖ ਕਿੱਤਾ ਕਿਸਾਨੀ ਹੋਣ ਕਰਕੇ ਆਪਣੇ ਇੱਕ ਲੋਕਲ ਟਾਊਟ ਬਣਾਏ ਹੋਏ ਸਨ। ਅੰਗਰੇਜ਼ਾਂ ਵੱਲੋਂ ਜ਼ਮੀਨੀ ਏਰੀਏ ਦੇ ਹਿਸਾਬ ਦੇ ਨਾਲ ਤੇਰਾਂ ਪਿੰਡਾਂ ਤੋਂ ਲੈ ਕੇ ਸੌ ਪਿੰਡਾਂ ਤੱਕ ਇੱਕ ਜੈਲ ਬਣਾਈ ਜਾਂਦੀ ਸੀ ਤੇ ਉਸ ਜੈਲ ਦਾ ਮਾਲਕ ਆਪਣੇ ਇੱਕ ਮੁਖਬਰ ਨੂੰ ਥਾਪ ਕੇ ਉਸ ਨੂੰ ਜੈਲਦਾਰ ਦਾ ਖਿਤਾਬ ਦਿੱਤਾ ਜਾਂਦਾ ਸੀ। ਜੈਲਦਾਰ ਦੇ ਅਧੀਨ ਆਉਣ ਵਾਲੇ ਪਿੰਡਾਂ ਦੇ ਸਾਰੇ ਲੰਬੜਦਾਰ ਜੈਲਦਾਰ ਦੀ ਹੀ ਚਾਕਰੀ ਕਰਦੇ ਸਨ ਤੇ ਜੈਲਦਾਰ ਅੱਗੇ ਅੰਗਰੇਜ਼ਾਂ ਦੇ ਸੂਹੀਏ ਹੁੰਦੇ ਸਨ। ਉਸ ਵਕਤ ਜੈਲਦਾਰ ਨੂੰ ਅੱਜ ਦੇ ਤਹਿਸੀਲਦਾਰ ਜਿੰਨੀ ਪਾਵਰ ਅੰਗਰੇਜ਼ਾਂ ਵੱਲੋਂ ਦਿੱਤੀ ਜਾਂਦੀ ਸੀ, ਜੋ ਆਪਣੀ ਮਰਜ਼ੀ ਦੇ ਹਿਸਾਬ ਦੇ ਨਾਲ ਪਿੰਡਾਂ ਦੇ ਫੈਸਲੇ ਕਰ ਸਕਦਾ ਸੀ, ਆਪਣੀ ਮਰਜ਼ੀ ਦੇ ਨਾਲ ਹੀ ਕਿਸੇ ਨੂੰ ਜੁਰਮਾਨਾ ਲਗਾ ਸਕਦਾ ਸੀ। ਇਹ ਲੋਕ ਅੰਗਰੇਜ਼ਾਂ ਤੋਂ ਸਹੂਲਤਾਂ ਲੈਂਦੇ ਸਨ ਤੇ ਬਦਲੇ ਵਿੱਚ punjab ਨਾਲ ਗੱਦਾਰੀਆਂ, ਆਜ਼ਾਦੀ ਲਹਿਰਾਂ ਨੂੰ ਕੁਚਲਣ ਦਾ ਕੰਮ ਕਰਦੇ ਸਨ। ਇਸ ਤੋਂ ਅੱਗੇ ਆਉਂਦੇ ਸਨ ਲੰਬੜਦਾਰ, ਜੋ ਜੈਲਦਾਰਾਂ ਦੇ ਹੀ ਅਧੀਨ ਹੁੰਦੇ ਸਨ ਤੇ ਲੰਬੜਦਾਰ ਸਿਰਫ ਇੱਕ ਪਿੰਡ ਤੱਕ ਹੀ ਸੀਮਿਤ ਹੁੰਦਾ ਸੀ। ਅੰਗਰੇਜ਼ਾਂ ਵੱਲੋਂ ਆਪਣੇ ਮੁਖਬਰਾਂ ਨੂੰ ਇੱਕ ਹੋਰ ਖਿਤਾਬ ਦਿੱਤਾ ਜਾਂਦਾ ਸੀ, ਉਹ ਖਿਤਾਬ ਸੀ ਸਫੈਦਪੋਸ਼ ਦਾ। ਸਫੈਦਪੋਸ਼ ਬਾਰੇ ਅੱਜ ਦੀ ਪੀੜ੍ਹੀ ਬਹੁਤ ਘੱਟ ਜਾਣਦੀ ਹੈ। ਸਫੈਦਪੋਸ਼ ਬਿਲਕੁਲ ਸਾਫ਼ ਅਤੇ ਚਿੱਟੇ ਰੰਗ ਦੇ ਕੱਪੜੇ ਪਾ ਕੇ ਰੱਖਦੇ ਸਨ।
ਜੈਲਦਾਰਾਂ ਨਾਲੋਂ ਇਹ ਲੋਕ ਥੋੜ੍ਹੇ ਵੱਧ ਪੜ੍ਹੇ ਲਿਖੇ ਹੁੰਦੇ ਸਨ, ਪਰ ਸਫੈਦਪੋਸ਼ਾਂ ਕੋਲ ਜੈਲਦਾਰਾਂ ਜਿੰਨੇ ਅਧਿਕਾਰ ਨਹੀਂ ਸਨ ਹੁੰਦੇ। ਇਹ ਇੱਕ ਤਰ੍ਹਾਂ ਦੇ ਅੰਗਰੇਜ਼ਾਂ ਦੇ ਪੁਲਿਸ ਦੇ ਸਹਾਇਕ ਹੁੰਦੇ ਸਨ, ਜੋ ਆਮ ਲੋਕਾਂ ਵਿੱਚ ਹੀ ਰਹਿੰਦੇ ਸਨ ਤੇ ਅੰਗਰੇਜ਼ੀ ਪ੍ਰਸ਼ਾਸਨ ਅਤੇ ਆਮ ਲੋਕਾਂ ਵਿਚਕਾਰ ਇੱਕ ਵਿਚੋਲੀਏ ਦਾ ਕੰਮ ਕਰਦੇ ਸਨ। ਇਹ ਖਿਤਾਬ ਅੰਗਰੇਜ਼ਾਂ ਵੱਲੋਂ ਉਹਨਾਂ ਲੋਕਾਂ ਨੂੰ ਦਿੱਤੇ ਜਾਂਦੇ ਸਨ ਜੋ ਇਹ ਸੋਚਦੇ ਸਨ ਕਿ ਅਸੀਂ punjab ਵਿੱਚ ਆਜ਼ਾਦੀ ਦੀ ਲਹਿਰ ਸ਼ੁਰੂ ਹੀ ਨਹੀਂ ਹੋਣ ਦੇਵਾਂਗੇ ਤੇ ਕਿਸੇ ਨੂੰ ਵੀ ਬਾਗੀ ਹੋਣ ਤੋਂ ਪਹਿਲਾਂ ਹੀ ਸਮਝਾ ਬੁਝਾ ਲਵਾਂਗੇ। ਪਰ ਇਹ ਲੋਕ ਇੰਨੇ ਖਤਰਨਾਕ ਨਹੀਂ ਸਨ ਹੁੰਦੇ, ਕਿਉਂਕਿ ਇਹ ਲੋਕਾਂ ਨੂੰ ਇਹਨਾਂ ਦਾ ਪਤਾ ਹੁੰਦਾ ਸੀ ਕਿ ਇਸ ਨੇ ਚਿੱਟੇ ਕੱਪੜੇ ਪਾਏ ਹਨ, ਇਹ ਅੰਗਰੇਜ਼ਾਂ ਦਾ ਹੀ ਮੁਖਬਰ ਹੈ। ਸਫੈਦ ਪੋਸ਼ਾਂ ਦੀ ਉਸ ਵਕਤ ਸਰਕਾਰੀ ਦਰਬਾਰੇ ਪੂਰੀ ਪਹੁੰਚ ਹੁੰਦੀ ਸੀ। ਇਸ ਤੋਂ ਅੱਗੇ ਆਉਂਦੇ ਸਨ ਕੁਰਸੀ ਨਸ਼ੀਨ। ਜਦੋਂ ਅੰਗਰੇਜ਼ ਜਾਂ ਫਿਰ ਉਹਨਾਂ ਦੇ ਸਰਕਾਰੀ ਅਫਸਰ ਪਿੰਡਾਂ ਜਾਂ ਸ਼ਹਿਰਾਂ ਵਿੱਚ ਕੋਈ ਦਰਬਾਰ ਲਗਾਉਂਦੇ ਸਨ ਜਾਂ ਕੋਈ ਫੈਸਲਾ ਕਰਨ ਜਾਂਦੇ ਸਨ ਜਾਂ ਕਿਸੇ ਦੌਰੇ ਤੇ ਆਉਂਦੇ ਸਨ, ਤਾਂ ਜਿਨ੍ਹਾਂ ਲੋਕਾਂ ਨੂੰ ਦਰਬਾਰ ਵਿੱਚ ਫੈਸਲਾ ਸੁਣਾਉਣ ਵਾਸਤੇ ਬੁਲਾਇਆ ਜਾਂਦਾ ਸੀ, ਤਾਂ ਉਹਨਾਂ punjab ਦੇ ਗਰੀਬ ਲੋਕਾਂ ਨੂੰ ਇਹ ਆਗਿਆ ਨਹੀਂ ਸੀ ਹੁੰਦੀ ਕਿ ਉਹ ਕਿਸੇ ਵੀ ਅਫਸਰ ਦੇ ਸਾਹਮਣੇ ਉੱਚੀ ਥਾਂ ਤੇ ਬੈਠ ਜਾਣ। ਉਹਨਾਂ ਸਾਰਿਆਂ ਨੂੰ ਥੱਲੇ ਧਰਤੀ ਤੇ ਸਿਰ ਝੁਕਾ ਕੇ ਬੈਠਣਾ ਪੈਂਦਾ ਸੀ। ਪਰ ਜੋ ਅੰਗਰੇਜ਼ਾਂ ਦੇ ਪਿੰਡਾਂ ਵਿੱਚ ਕੁਰਸੀ ਨਸ਼ੀਨ ਬਣਾਏ ਹੁੰਦੇ ਸਨ, ਉਹ ਉਹਨਾਂ ਅੰਗਰੇਜ਼ ਅਫਸਰਾਂ ਦੇ ਪਿੰਡ ਵਿੱਚ ਆਉਣ ਤੋਂ ਪਹਿਲਾਂ ਹੀ ਉਹਨਾਂ ਵਾਸਤੇ ਕੁਰਸੀਆਂ ਡਾਹ ਦਿੰਦੇ ਸਨ। ਜਿੱਥੇ ਆਮ ਪਿੰਡ ਦੇ ਦੂਜੇ ਲੋਕ ਧਰਤੀ ਤੇ ਬੈਠਦੇ ਸਨ, ਪਰ ਕੁਰਸੀ ਨਸ਼ੀਨ ਨੂੰ ਇੰਨੀ ਇਜਾਜ਼ਤ ਮਿਲੀ ਹੁੰਦੀ ਸੀ ਕਿ ਉਹ ਅਫਸਰਾਂ ਦੇ ਨਾਲ ਬਰਾਬਰ ਕੁਰਸੀ ਤੇ ਬੈਠ ਸਕਦਾ ਸੀ। ਬਸ ਅਜਿਹੇ ਬਹੁਤ ਲੋਕ ਸਨ ਜੋ ਸਿਰਫ ਕੁਰਸੀ ਤੇ ਬੈਠਣ ਵਾਸਤੇ ਹੀ ਮੁਖਬਰੀ ਕਰਿਆ ਕਰਦੇ ਸਨ ਅਤੇ punjab ਨਾਲ ਗੱਦਾਰੀ ਕਰਦੇ ਸਨ। ਕੁਰਸੀ ਨਸ਼ੀਨ ਸਿਰਫ ਇੰਨੇ ਵਿੱਚ ਹੀ ਆਪਦੀ ਜ਼ਮੀਰ ਵੇਚ ਦਿੰਦਾ ਸੀ ਕਿ ਪਿੰਡ ਵਿੱਚ ਅਫਸਰ ਆਏ ਹਨ ਤੇ ਸਾਰਾ ਪਿੰਡ ਤਾਂ ਭੁੰਜੇ ਬੈਠਾ, ਪਰ ਮੈਂ ਇਕੱਲਾ ਅਫਸਰਾਂ ਦੇ ਬਰਾਬਰ ਕੁਰਸੀ ਤੇ ਬੈਠਾ ਹਾਂ। ਜਦੋਂ ਇਹਨਾਂ ਮੁਖਬਰਾਂ ਨੂੰ ਅੰਗਰੇਜ਼ਾਂ ਵੱਲੋਂ ਖੁੱਲ੍ਹੇ ਅਧਿਕਾਰ ਮਿਲ ਗਏ, ਤਾਂ ਇਹਨਾਂ ਲੋਕਾਂ ਨੇ ਫਿਰ ਆਪਣੀ ਹੈਂਕੜ ਵਾਸਤੇ ਆਪਣੀਆਂ ਨਿੱਜੀ ਰੰਜਿਸ਼ਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਸਰਕਾਰੀ ਦਰਬਾਰੇ ਪਹੁੰਚ ਹੋਣ ਕਰਕੇ ਕੋਈ ਵੀ ਇਹਨਾਂ ਸਾਹਮਣੇ ਕੁਸਕਦਾ ਨਹੀਂ ਸੀ। ਇਹਨਾਂ ਝੋਲੀ ਚੁੱਕਾਂ ਵੱਲੋਂ ਫਿਰ ਆਮ ਲੋਕਾਂ ਉੱਤੇ, ਆਮ ਜਨਤਾ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਗਏ। ਇਹਨਾਂ ਜ਼ੁਲਮਾਂ ਤੋਂ ਤੰਗ ਆ ਕੇ ਫਿਰ punjab ਵਿੱਚ ਬੱਬਰ ਲਹਿਰ ਸ਼ੁਰੂ ਹੁੰਦੀ ਹੈ। ਫਿਰ punjab ਦੀ ਧਰਤੀ ਤੇ ਬੱਬਰਾਂ ਦਾ ਦੌਰ ਆਉਂਦਾ ਹੈ, ਜੋ ਕਿ ਪੂਰੀ ਤਰ੍ਹਾਂ ਦੇ ਨਾਲ ਇੱਕ ਹਥਿਆਰਬੰਦ ਮੂਵਮੈਂਟ ਸੀ। ਬੱਬਰਾਂ ਵੱਲੋਂ ਅੰਗਰੇਜ਼ਾਂ ਦੇ ਇਹਨਾਂ ਟੌਟਾਂ ਦਾ, ਇਹਨਾਂ ਮੁਖਬਰਾਂ ਦਾ ਹੀ ਸੋਧਾ ਲਾਇਆ ਜਾਂਦਾ ਸੀ। ਇਹਨਾਂ ਮੁਖਬਰਾਂ ਨੇ ਵੀ ਬਹੁਤ ਸਾਰੇ ਬੱਬਰਾਂ ਦੇ ਮੁਕਾਬਲੇ ਬਣਾਏ, ਬਹੁਤ ਸਾਰੇ ਆਮ ਲੋਕਾਂ ਨੂੰ ਬੱਬਰ ਕਹਿ ਕੇ ਮਰਵਾਇਆ ਗਿਆ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕਰਵਾਈਆਂ ਗਈਆਂ। ਪਰ ਜਿਸ ਦਾ ਨੰਬਰ ਇੱਕ ਵਾਰ ਬੱਬਰ ਲਾ ਦਿੰਦੇ ਸਨ, ਉਹ ਦੁਬਾਰੇ ਅੰਗਰੇਜ਼ਾਂ ਦੀ ਮੁਖਬਰੀ ਕਰਨ ਜੋਗਾ ਨਹੀਂ ਸੀ ਰਹਿੰਦਾ। ਸੋ ਦੋਸਤੋ, ਇਹ ਸੀ ਅੱਜ ਦੀ ਪੂਰੀ ਜਾਣਕਾਰੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।